ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਦੇ ਵਿੱਚ ਆ ਤੇ ਜਿਸ ਭਰਾ ਦੇ ਕੋਲੇ ਮੈਂ ਮੌਜੂਦ ਹਾਂ, ਪਹਿਲਾਂ ਹੀ ਦੱਸ ਦੇਵਾਂ ਮਿੱਤਰੋ, ਇਹ ਤਿੰਨੇ ਦੀਆਂ ਤਿੰਨੇ ਹੀ ਝੋਟੀਆਂ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ। ਵਪਾਰ ਦਾ ਬਾਈ ਨੇ ਕੰਮ ਸ਼ੁਰੂ ਕੀਤਾ ਔਰ ਹਰਿਆਣੇ ਦੇ ਵਿੱਚੋਂ ਹੀ ਇਸ ਘਰ ਦੇ ਵਿੱਚ ਮਾਲ ਆਇਆ ਕਰੂਗਾ। ਔਰ ਅੱਜ ਸ਼ੁਰੂਆਤ ਕੀਤੀ ਹੈ ਤਿੰਨ ਟਿਕਾਣੇ ਦੇ ਜਾਨਵਰਾਂ ਦੇ ਨਾਲ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂਹ ਨੇ ਬਸ ਜਨਮ ਦਿੱਤਾ, ਕੁਝ ਕੁ ਟਾਈਮ ਪਹਿਲਾਂ ਬੱਚੇ ਨੂੰ ਸੂਈ ਆ ਮਿੱਤਰੋ। ਆਹ ਝੋਟੀ ਦਾ ਤਾਂ ਕੋਈ ਓੜਾ ਬੰਨਾ ਨਹੀਂ, ਬਾਹਲੀ ਖਰੀ ਉੱਚੀ ਲੰਮੀ ਤੇ ਬਾਹਲੇ ਕੱਦ ਕਾਠ ਵਾਲੀ ਸ਼ਕੀਨੀ ਵਾਲੀ ਝੋਟੀ ਆ। ਤੇ ਇਧਰਲੇ ਪਾਸੇ ਪਹਿਲਣ ਝੋਟੀ ਇੱਕ ਮਿੱਤਰੋ, ਇਹ ਵੀ ਬੜੀ ਸੋਹਣੀ ਸਿੰਗਾਂ ਦੀ, ਕਿਉਂਕਿ ਜਦੋਂ ਦੁੱਧ ਵਾਲੇ ਪੱਖ ਨੂੰ ਜਾਂਦੇ ਆ ਨਾ ਮਿੱਤਰੋ, ਤੇ ਫਿਰ ਖਰੇ ਜਾਨਵਰ ਆ ਜਿਹੜੇ, ਉਹ ਜਿਹੜਾ ਹਰਿਆਣੇ ਦੇ ਵਿੱਚੋਂ ਖਰੀਦ ਕੇ ਆਪਣੇ ਭਾਈਚਾਰਾ ਭਰਾ ਵਪਾਰ ਦਾ ਕੰਮ ਕਰਦੇ ਆ ਜਿਹੜੇ, ਉਹ ਲਿਆਉਂਦੇ ਆ। ਆਜੋ ਗੱਲਾਂ ਬਾਤਾਂ ਕਰਾਂਗੇ ਆਪਾਂ ਬਾਈ ਦੇ ਨਾਲ, ਸ਼ੁਰੂਆਤ ਕਰਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਮਹਾਰਾਜ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਪਹਿਲਾਂ ਤਾਂ ਤੈਨੂੰ ਮੁਬਾਰਕਾਂ ਬਈ ਕੰਮ ਸ਼ੁਰੂ ਕਰਨ ਦੀਆਂ।
ਬਹੁਤ ਵਧੀਆ ਮਹਾਰਾਜ।
ਉਸ ਤੋਂ ਬਾਅਦ ਨਵੀਂ ਗੱਲ ਕਰਾਂਗੇ। ਘਰ ਤੇ ਸਿੱਤਾ ਜ਼ਿੰਦਗੀ ਜਿੰਦਾਬਾਦ ਆ।
ਬਹੁਤ ਵਧੀਆ, ਮਹਾਰਾਜ ਦੀ ਕਿਰਪਾ, ਬਹੁਤ ਵਧੀਆ।
ਕਰਤਾ ਫਿਰ ਸ਼ੁਰੂ ਹਰਿਆਣੇ ਦਾ ਟੂਰ।
ਹਾਂਜੀ ਹਾਂਜੀ, ਕਰਤਾ ਜੀ।
ਇਹ ਪਹਿਲੀਆਂ ਤਿੰਨ ਹੈ?
ਹਾਂਜੀ।
ਹਰਿਆਣੇ ਦੇ ਵਿੱਚ ਹੀ ਆਈਆਂ ਬਈ?
ਹਰਿਆਣੇ ਦੇ ਵਿੱਚੋਂ ਲਿਆਂਦੀ ਬਾਈ।
ਕਿਹੜੇ ਜ਼ਿਲ੍ਹੇ ਤੋਂ ਆਈਆਂ ਬਈ?
ਇਹ ਜੀ ਉਹ ਦੂਜੇ ਤੋਂ ਆਈਆਂ ਜੀ, ਆਪਣੇ ਕੀ ਚੈਨ ਪਿੰਡ ਤੋਂ ਜੀ।
ਸੁਖਚੈਨ ਪਿੰਡ ਤੋਂ।
ਹਾਂਜੀ।
ਤੇ ਅੱਛਾ, ਸੁਖਚੈਨ ਪਿੰਡ ਦੀਆਂ ਮਈਆਂ ਇਹ।
ਹਾਂਜੀ।
ਫਿਰ ਉਧਰ ਤੁਰ ਫਿਰ ਕੇ ਲੋਕਲ ਕਰਾ ਦਿਓ?
ਹਾਂਜੀ ਹਾਂਜੀ, ਤੁਰ ਫਿਰ ਕੇ ਲੈ ਜਾਵੇ।
ਲੋਕਲ ਕਰਾ ਦਿਓ।
ਹਾਂਜੀ ਹਾਂਜੀ, ਲੋਕਲ।
ਕੀ ਬਾਤ ਆ ਬਾਈ।
ਹਾਂਜੀ।
ਅੱਛਾ, ਸ਼ੁਰੂਆਤ ਕਰਾਂਗੇ ਆਪਾਂ ਵਿਚਾਲੜੀ ਝੋਟੀ ਤੋਂ ਹੀ ਪਹਿਲਾਂ।
ਹਾਂਜੀ।
ਇਹਦੀ ਕਿੰਨਵਾਂ ਸੂਆ ਸੂਣਾ ਬਈ?
ਇਹ ਬਾਈ ਦੂਜਾ ਸੂਆ ਸੂਣਾ ਇਹਨੇ।
ਦੂਜਾ ਸੂਆ ਇਹਨੇ ਹੁਣ ਸੂਣਾ ਵਾ।
ਹਾਂ ਹਾਂ।
ਕਿੰਨੇ ਦਿਨ ਪਏ ਆ ਬਈ ਇਹ?
ਇਹਦੇ ਹਜੇ 26 ਤਰੀਕ ਨੂੰ ਦਿਨ ਪੂਰੇ।
26 ਤਰੀਕ ਨੂੰ ਦਿਨ ਪੂਰੇ।
ਹਾਂਜੀ ਹਾਂ।
ਕਿੰਨਾ ਦੁੱਧ ਦਾ ਰਿਕਾਰਡ ਮਾਲਕਾਂ ਨੇ ਦੱਸਿਆ ਤੁਹਾਨੂੰ ਇਹਦਾ?
ਪਿਛਲੇ ਸੂਏ ਆਪਾਂ 14 ਲੀਟਰ ਚੋਇਆ ਇਹਦੇ ਥੱਲੋਂ।
ਉਹਨਾਂ ਨੇ ਪਿਛਲੇ ਸੂਏ 14 ਲੀਟਰ ਚੋਇਆ ਦੱਸਿਆ ਹੋਇਆ।
ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ, ਚੋਣ ਚਾਣ ਕਿਹੜੇ ਲੇਵਾ ਬੜਾ ਚੰਗਾ ਕੱਟੀ ਨੂੰ ਨਾ।
ਐਨ ਜਮਾਂ ਇੱਕ ਨੰਬਰ ਆ ਜੀ। ਹਾਂਜੀ, ਇੱਕ ਨੰਬਰ, ਉਹ ਵੀ ਇੱਕ ਨੰਬਰ ਆ ਜੀ, ਕੋਈ ਘਾਟ ਹੀ ਨਹੀਂ ਕਾਹੇ।
ਮੰਨ ਲਾ ਪ੍ਰਮਾਤਮਾ ਵੱਲੋਂ ਸਾਰੇ ਅੰਗ ਹੀ ਓਕੇ ਦੀ ਰਿਪੋਰਟ ਆ, ਹਨਾ ਜੀ?
ਹਾਂਜੀ ਹਾਂਜੀ, ਕੱਚ ਹੀ ਨਹੀਂ ਕਾਹੇ ਪਾਸੋਂ। ਹਾਂਜੀ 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 ਹਾਂਜੀ
ਇਹੋ ਜਿਹੀਆਂ ਚੀਜ਼ਾਂ ਲਿਆ ਕੇ ਚੰਗਾ ਲੇਵੇ ਲੂਵੇ ਵਾਲੇ, ਭਾਂਡੇ ਵਾਲੇ, ਸ਼ਕੀਨੀ ਵਾਲੇ। ਅੱਛਾ, ਐਤਕੀ ਤਾਂ ਫਿਰ ਅਨੁਪਾਨ ਆਪਾਂ 16 17 ਕਿਲੋ ਦਾ ਲਾ ਸਕਦੇ ਹਾਂ ਬਾਈ, ਤੋਰਾ ਨਾ ਦੇ ਦੂਗੀ ਝੋਟੀ।
ਹਾਂਜੀ ਹਾਂਜੀ। ਕੱਢੂਗੀ ਮੌਜ ਨਾਲ ਹੀ ਕੱਢੂਗੀ, ਕਿਵੇਂ ਸੌਖੇ ਝੋਟੀ।
ਖਰੀ ਬਹੁਤ ਆ ਝੋਟੀ।
ਹਾਂਜੀ ਹਾਂਜੀ, ਤੋਰ ਲੈਣੀ।
ਤੋਰੀਏ ਜੀ, ਕੱਢੀਏ ਬਾਹਰ ਥੋੜੀ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜੇ ਸੂਏ ਇਹਨੇ ਸੂਣਾ ਵਾ। ਸੂਣ ਦੇ ਵਿੱਚ ਹਜੇ 26 ਤਰੀਕ ਨੂੰ ਦਿਨ ਪੂਰੇ ਆਂਦੇ ਤੇ ਅੱਜ ਤਰੀਕ ਹੈਗੀ ਆ 21, 5 ਦਿਨਾਂ ਦੇ ਪਾਣੀ ਬਾਕੀ ਪਏ ਆ। ਮੰਨ ਲਓ ਤੁਸੀਂ ਦਿਨ ਪੂਰੇ ਹੋਣ। ਇੱਧਰ ਵੀ ਲਿਆਇਆ ਜਾਏ। ਲੇਵੇ ਵੱਲੋਂ ਬੜੀ ਖਰੀ ਝੋਟੀ, ਕੱਦ ਕੁੱਦ ਵੱਲੋਂ ਹਰ ਪੱਖੀ ਝੋਟੀ ਦਾ ਬਾਬੇ ਦੀ ਕਿਰਪਾ ਦੇ ਨਾਲ ਨਾ ਪਰਮਾਤਮਾ ਨੇ ਬਹੁਤ ਸੋਹਣਾ, ਕਿਉਂਕਿ ਉਧਰਲਾ ਪਸ਼ੂ ਬਾਈ ਇਹ ਗੱਲ ਹੁੰਦੀ, ਲੋਕ ਕਹਿ ਝੂਠ ਨਹੀਂ ਮਾਰ ਸਕਦੇ, ਉਧਰਲੇ ਪਸ਼ੂ ਦੀ ਧੌਣ ਹੀ ਦੱਸ ਦਿੰਦੀ ਵੀ ਕੀ ਚੀਜ਼ ਆ। ਲਿਆਓ ਬਾਈ, ਲੈ ਲਓ ਮਾੜਾ ਜੀ, ਕਿਉਂਕਿ ਸਾਂਭਣੀਆਂ ਪੈਂਦੀਆਂ ਰੂਹ ਨਾਲ ਕਰਮਾਂ ਵਾਲੀਆਂ ਮਿੱਤਰੋ, ਫਿਰ ਜਾ ਕੇ ਇਹੋ ਜਿਹੀਆਂ ਕੱਟੀਆਂ ਘਰ ਘਰ ਖੜੀ ਹੁੰਦੀ ਕੱਟੀ ਇਹੋ ਜਿਹੀ।
ਡਰਦੀ ਨਹੀਂ ਕੋਈ ਕੋਈ ਬਾਹਰ ਨਹੀਂ ਘੱਟ ਨਿਕਲਦੀ।
ਹਰਿਆਣੇ ਦੇ ਵਿੱਚੋਂ ਵੀ ਇਹੋ ਜਿਹਾ ਜਾਨਵਰ ਬਹੁਤ ਔਖਾ ਲੱਭਣਾ ਪੈਂਦਾ ਬਾਈ, ਕਿਉਂਕਿ ਲੇਵਾ ਵੇਖੋ ਕੱਟੀ ਨੂੰ ਲੱਗਾ। ਲਿਆ ਵੀ ਦੀਪ ਸਿਆਂ, ਸ਼ੁਰੂ ਹੋ ਜਾ ਬਟਨਾਂ ਤੋਂ ਤੇ ਥੱਲੇ ਨੂੰ ਕਰਾਂ ਦੀ ਐਨ ਨਿਗਾਹ ਰੂਹ ਨਾਲ ਮਰਾ ਦੇ ਇਹਦੇ ਥਣਾਂ ਦੀ। ਹਾਂ, ਆਹ ਵੇਖੋ ਮਿੱਤਰੋ ਲੰਬਾਈ, ਕੱਦ ਬਾਈ ਕਿੰਨਾ ਤੇਰਾ?
ਕੱਦ ਮੇਰਾ 5 ਫੁੱਟ 4 ਇੰਚ ਆ ਬਾਈ।
ਹਾਂ, ਤੇ ਤੇਰੇ ਮੋਢੇ ਤੋਂ ਲੰਘਦੀ ਆ ਕਰਮਾਂ ਵਾਲੀ।
ਹਾਂਜੀ, ਲੰਘਦੀ
ਸਹੀ ਆ ਬਾਈ। ਅੱਛਾ, ਕੀ ਰੇਟ ਰਹੂਗਾ ਮਹਾਰਾਜ?
ਇਹਦਾ ਬਾਈ 1.75 ਜੀ।
ਦੇਣੀ ਕਿੰਨੇ ਦੀ? ਹਾਂ ਨਾ ਮੇਰਾ ਮਾਨ।
ਥੋੜਾ ਘਣਾ ਮਾਨ ਤਾਨ ਕਰਾਂਗੇ।
ਕਿੰਨਾ ਕਰ ਦੇਗਾ? ਹਾਂ, ਨਿਬੇੜ ਦੇ।
70 ਦੀ ਛੱਡਾਂਗੇ ਬਾਈ।
ਠੀਕ ਆ ਬਾਈ। ਲੈ ਵੀ ਮਿੱਤਰੋ, ਹੁਣ ਇਹੋ ਜਿਹੀ ਕੱਟੀ ਜਦੋਂ ਬਾਜ਼ਾਰ ਦੇ ਵਿੱਚ ਲੈਣ ਨਿਕਲੀ ਤਾਂ ਅਗਲਾ 2 2 2.25 ਮੰਗਦੇ, ਕਿਉਂਕਿ ਉੱਧਰ ਮੈਂ ਵੀ ਗੇੜਾ ਕੱਢ ਕੇ ਆਇਆ ਬਾਈ, ਉਧਰੋਂ ਪੋਲੀਆਂ ਨਹੀਂ ਮਈਆਂ ਮਿਲ ਜਾਂਦੀਆਂ। ਤੁਸੀਂ ਕਹੋ ਵੀ ਉਧਰੋਂ ਐਵੇਂ ਹੀ ਦੇ ਦਿੰਦੇ ਆ। ਹਾਂ, ਉਹਨਾਂ ਨੇ ਇਹ ਗੱਲ ਮੈਨੂੰ ਜ਼ਰੂਰ ਕਹੀ ਆ, ਉਹ ਕਹਿੰਦੇ ਬਾਈ ਤੁਸੀਂ ਜਿਵੇਂ ਮੰਨ ਲਓ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਉਵੇਂ ਅਸੀਂ ਦੁੱਧ ਦਾ ਸਤਿਕਾਰ ਕਰਦੇ ਆ। ਅਸੀਂ ਦੁੱਧ ਦਾ ਕਦੇ ਝੂਠ ਨਹੀਂ ਮਾਰਦੇ। ਇਹ ਨਹੀਂ ਹੈਗਾ ਵੀ ਜੇ ਆਪਣੇ ਇਧਰ 12 ਦੱਸਤਾ, ਜੇ 7 ਹੀ ਨਿਕਲਦਾ ਜਦੋਂ ਲੈ ਜਾਈਦੀ ਉਧਰ, ਜੇ 15 ਦੱਸਿਆ ਤੇ 16 ਨਿਕਲੂਗਾ ਇੱਧਰ।
ਉਹਨਾਂ ਹੀ ਨਿਕਲੂ ਬਾਈ, ਉਹ ਵੱਧ ਨਿਕਲੂ ਬਾਈ।
ਅੱਛਾ ਬਈ, ਆਹ ਪਹਿਲਣ ਕੱਟੀ ਆ ਫਿਰ?
ਇਹ ਹਾਂਜੀ, ਪਹਿਲਣ ਕੱਟੀ ਆ।
ਠੀਕ ਹੈ ਜੀ। ਇਹਦੇ ਹਾਂਜੀ, ਦੰਦੋਂ ਚੌਗੀ ਹੈ ਬਾਈ?
ਇਹ ਚੌਗੀ ਆ ਦੰਦੋਂ। ਦੰਦੋਂ ਚੌਗੀ ਆ ਜੀ। ਹਾਂਜੀ।
ਕਿੰਨੇ ਦਿਨ ਪਏ ਬਾਈ ਇਹਦੇ?
ਇਹ ਵੀ ਉਹ ਇੱਕ ਦੋ ਦਿਨਾਂ ਦਾ ਫਰਕ ਹੀ ਹੋਊਗਾ ਜੀ ਉਹਦੇ ਨਾਲ।
ਹਫਤਾ 10 ਦਿਨ ਲੈ ਜੂਗੀ ਝੋਟੀ ਅੱਜ।
ਲੈ ਜੂਗੀ, ਇਹ ਲੈ ਜੂਗੀ।
ਦੰਦੋਂ ਚੌਗੀ ਆ, ਲੇਵਾ ਲੂਵਾ ਇਹਨੇ ਬੜਾ ਖਰਾ ਪੱਟਿਆ ਹਨਾ, ਦੇ ਦੂਗੀ ਬਈ।
ਦੰਦੋਂ ਚੌਗੀ ਆ ਬਾਈ। ਹਾਂਜੀ। ਇਹ 12-13 ਲੀਟਰ ਕੱਢੂਗੀ ਦੁੱਧ ਦੀ ਮੌਜ ਨਹੀਂ।
ਇੱਕ ਗੱਲ ਆ, ਉਧਰਲਾ ਪਸ਼ੂ ਇੱਧਰ ਨਾਲ ਰਲਦਾ ਨਹੀਂ ਬਾਈ ਹਨਾ।
ਨਹੀਂ ਰਲਦਾ, ਨਹੀਂ ਰਲਦਾ, ਪਤਲੇ ਪਿੰਡੇ ਦੀ ਆ ਜਮਾਂ ਹੀ।
ਅੰਗ ਹੀ ਨਹੀਂ ਰਲਦੇ ਪਸ਼ੂਆਂ ਦੇ।
ਹਾਂ, ਨਹੀਂ ਰਲਦੇ।
ਅੱਛਾ, ਇਹਦਾ ਭਾਅ ਕੀ ਹੋਊ? ਅੱਛਾ ਬਾਈ, ਫਿਰ ਇਹਦਾ ਰੇਟ ਕੀ ਰਹੂਗਾ ਮਹਾਰਾਜ?
ਇਹਦਾ ਬਾਈ 1.5 ਲੱਖ।
1.5 ਲੱਖ ਰੁਪਏ। ਇਹਦਾ ਵੀ ਮਾਨਤਾਨ ਹੋ ਜਾਊਗਾ ਬਾਈ?
ਹਾਂਜੀ, ਥੋੜਾ ਘਣਾ ਕਰ ਦਿਆਂਗੇ।
ਠੀਕ ਹੈ, ਇਹ ਕਿੰਨਾ ਕਰਦੇ ਤੇ ਚੱਕੀ ਆ ਫੱਟੇ ਨਿਬੇੜ ਤੇ ਪਹਿਲੇ ਹੀ ਵਧੀਆ ਉੱਡਦੀਆਂ ਹੀ ਜਾਣ।
ਹਾਂਜੀ। ਹੈਂ, 40 ਦੀ ਦੇ ਦਿਆਂਗੇ ਜੀ ਇੱਧਰ।
ਠੀਕ ਹੈ, ਕੱਢੀ ਬਾਹਰੋਂ ਤੋਰੀ ਭਰਾ ਮਾੜਾ ਖੋਲੇ। ਲੈ ਵੀ ਮਿੱਤਰੋ, ਇਹ 1,40,000 ਰੁਪਈਏ ਦੀ ਹੁਣ ਇਹ ਆ ਵੀ ਬਾਈ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਕਿਉਂਕਿ ਜਦੋਂ ਉੱਥੋਂ ਪਸ਼ੂ ਲਈਦਾ ਨਾ ਬਾਈ, ਇੱਕ ਪਸ਼ੂ ਤੇ 5-7 ਹਜ਼ਾਰ ਖਰਚਾ ਟਿਕ ਜਾਂਦਾ। ਇਹ ਤੁਸੀਂ ਗੱਲ ਬਾਈ ਭਾਵੇਂ ਦੀ ਜਿਹਨੂੰ ਮਰਜ਼ੀ ਪੁੱਛ ਲੇਵੇ ਲੋ, ਥਣਾ ਲੋ, ਕੱਟੀ ਬਰੀਕੀ ਲੈ ਆ ਬਈ ਮਹਾਰਾਜ ਮੋੜ ਦੋ ਫਿਰ। ਸੋਹਣੀ ਸਿੰਗੀ ਕਿੱਡੀ ਚੰਗੀ ਆ ਕੱਟੀ ਦੇ ਮਿੱਤਰੋ ਹਨਾ, ਹਰ ਪੱਖੀ ਕਰਮ ਵਾਲੀ ਦਾ ਓਕੇ ਆ। ਦੁੱਧ 12 ਕਿਲੋ ਚੋਣ ਵਾਲਾ ਹੋਵੇ, ਭਾਂਡੇ ਸੇਵਾ ਕਰਨ ਵਾਲਾ ਹੋਵੇ ਕਰਮ ਵਾਲੀ ਦਾ, ਪਹਿਲੇ ਸੂਈ 12-13 ਕਿਲੋ ਦੁੱਧ ਕੱਟੀ ਟੌਰਾਂ ਨਾਲ ਨਾਰਮਲ ਸੇਵਾ ਦੇ ਉੱਤੇ ਦੁੱਧ ਪਾ ਜੂਗੀ ਬਈ।
ਬਸ
ਦੇਖੋ ਕੀ ਕਰਾਂ ਬਈ। ਠੀਕ ਆ ਮਹਾਰਾਜ, ਓਕੇ ਆ ਜਾਵਾਂ ਹਨਾ, ਕੋਈ ਕਹਿਣ ਵਾਲੀ ਗੱਲ ਤਾਂ ਨਹੀਂ। ਜਾਨਵਰ ਤਾਂ ਰਿਆ ਤਾਂ ਬਾਹਲੇ ਚੰਗੇ ਆ ਦੋਵੇਂ ਬਾਈ। ਇਹ ਜੇ ਕੋਈ ਇੱਕੋ ਹੀ ਘਰ ਲੈ ਜਾਵੇ, ਜੋੜਾ ਹੀ ਮਾਨਤਾਨ ਕਰ ਦੇਗਾ ਫਿਰ ਖੁੱਲ ਕੇ।
ਮਾਨ ਤਾਂ ਪਹਿਲੇ ਵਾਰ ਕਰਤਾ ਹੀ। ਹਾਂਜੀ।
ਅੱਛਾ ਬਾਈ, ਸੂਈ ਬਾਰੇ ਦੱਸੀ ਮਾੜਾ ਜਿਹਾ।
ਹੈਂ, ਸੂਈ ਬਾਈ ਉਹਦੇ ਥੱਲੇ 16 ਲੀਟਰ ਦੁੱਧ ਚੋਇਆ।
ਸੂਈ ਮੈਂ ਜਿਹੜੀ ਉਹਨਾਂ ਨੇ ਮਾਲਕਾਂ ਨੇ ਦੱਸਿਆ, ਠੀਕ ਆ, ਕਿਉਂਕਿ ਬਾਈ ਇਹ ਤੁਹਾਨੂੰ ਪਹਿਲਾਂ ਦੱਸ ਦੇਵਾਂ, ਬਾਈ ਤੋਂ ਗੱਲਬਾਤ ਨਹੀਂ ਬਣਦੀ ਜਿਹੜੀ ਆਮ ਬੰਦੇ ਨੂੰ, ਕਿਉਂਕਿ ਪਹਿਲੀ ਵਾਰੀ ਵੀਡੀਓ ਆ, ਹਜੇ ਅੱਗੇ ਅੱਗੇ ਸਿੱਖ ਜੂਗਾ ਬਾਈ।
ਹਾਂ, ਮਾਲਕਾਂ ਨੇ ਔਰ ਕਿਹੜਾ ਰਿਕਾਰਡ ਦਿੱਤਾ ਆਪਾਂ ਨੂੰ। ਹਾਂਜੀ।
ਅੱਛਾ ਬਾਈ, ਇਹਦੇ ਸੂਈ ਨੂੰ ਅੱਜ ਹੀ ਸੂਈ ਆ ਇਹ?
ਇਹ ਅੱਜ ਹੀ ਸੂਈ, ਘੰਟਾ ਕੁ ਹੋਇਆ ਜੀ।
ਘੰਟਾ ਕੋਈ ਜੇਰ ਤਾਂ ਹਜੇ ਪਾਉਣੀ ਆ।
ਹਾਂਜੀ, ਜੇਰ ਪੈਣੀ ਜੀ।
ਠੀਕ ਆ, ਮਾਲਕਾਂ ਨੇ ਤਾਂ 16 ਕਿਲੋ ਦਾ ਰਿਕਾਰਡ ਦੱਸਿਆ।
ਹਾਂਜੀ ਹਾਂਜੀ ਹਾਂਜੀ
ਅੱਛਾ, ਦਿਨ ਜਿਹੜੇ ਇਹਨੇ ਮਤਲਬ ਪੂਰੇ ਭਰੇ ਓਕੇ ਦੀ ਰਿਪੋਰਟ ਸੀ ਜਮਾ?
ਓਕੇ ਦੀ ਐ ਜਮਾ 16 ਨਹੀਂ।
ਠੀਕ ਆ ਬਾਈ, ਲੇਵਾ ਲੂਵਾ ਇਹਨੂੰ ਵੀ ਬੜਾ ਖਰਾ।
ਹਾਂਜੀ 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 ਕੱਟਾ ਦੇ ਗਈ ਜੀ।
ਕੱਟਾ ਦੇਗੀ ਕਿ ਕੱਟੀ? ਕੱਟਾ ਦੇਗੀ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਰੇਟ ਇਹਦਾ ਵੀ 1.5 ਲੱਖ ਜੀ।
ਅੱਛਾ, ਰੇਟ ਇਹਦਾ ਮਹਾਰਾਜ ਕਿਤੇ ਨਹੀਂ ਕਿੰਨੇ?
ਇਹਦੇ ਰੇਟ 'ਚ ਹੀ ਛੱਡ ਦਾਂ ਝੋਟੀ ਦੇ 1.40 ਦੇ।
1.40, ਜੋੜਾ 280 ਚ।
ਹਾਂਜੀ, 280 ਦਾ ਦੇ ਦਾਂਗੇ।
ਠੀਕ ਆ ਬਈ, ਗੱਡੀ ਬਾਹਰੋਂ ਤੋਰੀ ਭਰਾ। ਲੈ ਵੀ ਮਿੱਤਰੋ, ਰੁਪਈਆ 5 ਲੱਖ ਖਾਤੇ 'ਚ ਪਾ ਕੇ ਆ ਜਾ ਜੀ ਤੇ ਐਨ ਓਕੇ ਹੋ ਰੂ ਜਮਾਂ। ਕਿਉਂ ਦੇਖੋ ਕਿਵੇਂ ਤੁਰਦੀ ਤੁਸੀਂ ਇਹਨੂੰ ਵੀ ਕਰਮਾਂ ਵਾਲੀ ਨੂੰ।
ਆਇਆ ਪੁੱਤ।
ਲਿਆ ਬਈ ਲਿਆ। ਸੋਹਣੀ ਮੈਂਹ, ਸੋਹਣਾ ਕੱਦ ਕੁੱਦ ਮੈਂਹ ਦਾ, ਲੇਵਾ ਲੂਵਾ ਬਹੁਤ ਖਰਾ ਬਾਈ, ਕੋਈ ਕਹਿਣ ਵਾਲੀ ਗੱਲ ਆ। ਝੋਟੀ ਤੋਂ ਜਿੰਨਾ ਮਰਜ਼ੀ ਦੁੱਧ ਚੋਲਿਆ ਜੇ, ਤੁਹਾਡੇ ਤੇ ਡਿਪੈਂਡ ਹੋਊਗਾ, ਬਾਕੀ ਤੁਸੀਂ ਆਪ ਸੇਵਾ। ਸੂਆ ਤਾਂ ਬਾਈ ਤੀਜਾ ਹੋਊਗੀ ਇਹ?
ਹਾਂਜੀ।
ਤੀਜਾ ਸੂਆ ਤਾਂ ਹੋਊਗੀ।
ਤੀਜਾ ਸੂਆ ਸੂਣਾ, ਤੀਜਾ ਸੂਆ ਸੂਈ ਬਾਈ।
ਲੈ ਵੀ ਦੀਪ, ਲੇਵਾ ਲਾ ਦੇ ਥੋੜਾ ਜਿਹਾ, ਪਾਸਾ ਦਿਖਾਉਂਦੀ ਹੈ ਹਨਾ?
ਹੈਗੀ ਮਾੜਾ ਜਿਹਾ।
ਹੈਗੀ, ਸਾਈਡ ਹੈਗੀ ਆ।
ਹਾਂਜੀ, ਉਹ ਦੁੱਧ ਇੱਕੋ ਐਨ ਜਮਾ ਵਧੀਆ ਨਿਕਲੂ ਬਾਈ, ਦੁੱਧ ਦੀ ਕੋਈ ਹਲੇ ਚੋਗਲੀ ਜਾਵੇ ਬੇਸ਼ੱਕ ਦੀ।
ਉਹਦਾ ਕੋਈ ਗੱਲ 19 21 ਹੋ ਜਾਂਦਾ ਕਈ ਵਾਰੀ ਬਾਈ। ਅੱਛਾ ਬਾਈ, ਹੁਣ ਆਪਾਂ ਨੰਬਰ ਕਿਹੜੇ ਤੇ ਗੱਲ ਕਰੀਏ?
99157 13528।
ਇੱਕ ਵਾਰੀ ਹੋਰ।
99157 13528।
99157 13528 ਹੈ ਨਾ ਜੀ?
13 5 28, ਹਾਂਜੀ।
99157 13528 ਦਾ ਬਾਈ ਦਾ ਨੰਬਰ ਆ। ਇਸ ਨੰਬਰ ਤੇ ਕਰਨੀ ਆ ਤੁਸੀਂ ਗੱਲਬਾਤ। ਪਿੰਡ ਧੂੜਕੋਟ ਆ, ਜ਼ਿਲ੍ਹਾ ਫਰੀਦਕੋਟ ਆ। ਇਹ ਪਈ ਕਿਹੜੀ ਆ ਗਈ ਬਾਈ ਆਪਣੀ?
ਭਾਈ ਇਹ ਆ ਗਈ ਜੀ ਆਪਣੇ, ਉਹ ਤਾਂ ਚੜ੍ਹਦੇ ਪਾਸੇ ਨੂੰ ਖੇਤਾਂ ਨੂੰ ਆਉਂਦੀ ਕਰਨੌਲੀਆਂ ਨੂੰ।
ਹਾਂਜੀ, ਨਹੀਂ ਕਈ ਵਾਰੀ ਮੇਰਾ ਫੋਨ ਫਾਨ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ ਬਾਈ?
ਹਾਂਜੀ, ਇਹ ਦੂਜਾ ਕਾਲਾ ਬਾਬਾ ਟਰੈਕਟਰ ਵਾਲੇ ਦੇ ਘਰੇ ਜਾਣਾ ਬਾ।
ਟਰੈਕਟਰ ਵਾਲਿਆਂ ਦੇ ਘਰੇ ਜਾ। ਹਾਂ ਬਸ ਠੀਕ ਹੈ ਬਾਈ।
ਹਾਂਜੀ।
ਲੈ ਵੀ ਮਿੱਤਰੋ, ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ।